ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਆਸ ਕਰਦਾ ਕਿ ਤੁਸੀਂ ਸਾਰੇ ਚੰਗੇ ਹੋਵੋਗੇ। ਅੱਜ ਅਸੀਂ ਗੱਲਬਾਤ ਕਰਾਂਗੇ ਗੁਰਦੁਆਰਾ ਸ਼੍ਰੀ ਸਪਿਰਚੁਅਲ ਸੈਂਟਰ ਟੋਰਾਂਟੋ ਬਾਰੇ, ਇੱਕ ਐਸੀ ਜਗ੍ਹਾ ਜਿੱਥੇ ਸਿਰਫ ਲੋਕ ਮੱਥਾ ਟੇਕਣ ਲਈ ਨਹੀਂ ਆਉਂਦੇ, ਸੱਚੀ ਰੂਹਾਨੀ ਸ਼ਾਂਤੀ ਲਈ ਵੀ ਆਉਂਦੇ ਆ। ਇਹ ਗੁਰਦੁਆਰਾ ਸਾਹਿਬ ਟੋਰਾਂਟੋ ਦੇ ਬਿਲਕੁਲ ਨੇੜੇ ਆ, ਈਟੋਬੀਕੋ ਸ਼ਹਿਰ ਵਿੱਚ ਹੈਗਾ ਇਹ। ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ ਗੁਰਬਾਣੀ ਦਾ ਇੱਥੇ ਕੀਰਤਨ ਵੀ ਹੁੰਦਾ। ਜਦੋਂ ਤੁਸੀਂ ਅੰਦਰ ਜਾਂਦੇ ਹੋ, ਉਹਨਾਂ ਦੇ ਅੰਦਰ ਐਂਟਰੀ ਕਰਦੇ ਹੋ, ਸਭ ਤੋਂ ਪਹਿਲਾਂ ਜੋ ਤੁਹਾਨੂੰ ਜਿਹੜਾ ਸਕੂਨ ਮਿਲਦਾ ਇੱਥੇ ਆ ਕੇ, ਉਹ ਹੋਰ ਕਿਸੇ ਵੀ ਜਗ੍ਹਾ ਤੋਂ ਮਿਲਣਾ ਬਹੁਤ ਔਖਾ। ਇੱਥੇ ਗੁਰੂ ਕੇ ਲੰਗਰ ਹਰ ਵਕਤ ਤਿਆਰ ਬਰ ਤਿਆਰ ਮਿਲਦੇ ਆ। ਕੋਈ ਵੱਡਾ ਨਹੀਂ ਦੇਖਿਆ ਜਾਂਦਾ, ਕੋਈ ਛੋਟਾ ਨਹੀਂ ਦੇਖਿਆ ਜਾਂਦਾ, ਸਾਰੇ ਵਰਗਾਂ ਲਈ ਇੱਕੋ ਜਿਹੀ ਜਗ੍ਹਾ ਬਣੀ ਹੋਈ ਹੈ ਇਹ। ਇੱਥੇ ਸੇਵਾ ਕਰਦੇ ਆ ਕੇ ਬੱਚੇ, ਨੌਜਵਾਨ, ਬਜ਼ੁਰਗ ਅਤੇ ਸਿੱਖੀ ਦੀ ਜਿਹੜੀ ਲਹਿਰ ਆ ਉਹਨੂੰ ਅੱਗੇ ਲੈ ਕੇ ਜਾਂਦੇ ਨੇ। ਗੁਰਦੁਆਰਾ ਸਿੱਖ ਸਪਿਰਚੁਅਲ ਸੈਂਟਰ ਇੱਕ ਧਾਰਮਿਕ ਅਸਥਾਨ ਹੀ ਨਹੀਂ, ਇੱਕ ਕਮਿਊਨਿਟੀ ਸੈਂਟਰ ਵਜੋਂ ਵੀ ਕੰਮ ਕਰਦਾ। ਇੱਥੇ ਲਾਇਬ੍ਰੇਰੀ ਬਣੀ ਹੋਈ ਹੈ ਇੱਕ, ਜਿੱਥੇ ਬੱਚੇ ਆ ਕੇ ਆਪਣੀਆਂ ਕਿਤਾਬਾਂ ਪੜ੍ਹ ਸਕਦੇ ਆ, ਸਿੱਖ ਇਤਿਹਾਸ ਬਾਰੇ ਹੋਰ ਜਾਣ ਸਕਦੇ ਆ। ਜੇ ਕਿਸੇ ਨੇ ਕੀਰਤਨ ਸਿੱਖਣਾ, ਉਹ ਵੀ ਇੱਥੇ ਕਲਾਸਾਂ ਚੱਲਦੀਆਂ ਹੁੰਦੀਆਂ। ਅਤੇ ਕਈ ਇੱਕ ਮੈਨੂੰ ਸਭ ਤੋਂ ਵਧੀਆ ਗੱਲ ਇੱਥੇ ਇਹ ਵੀ ਲੱਗੀ ਆ ਕਿ ਜਿੰਨਾ ਨਵੇਂ ਬੱਚਿਆਂ ਨੇ, ਖਾਸ ਕਰਕੇ ਜਿਹੜੇ ਬੱਚੇ ਕੈਨੇਡਾ ਦੇ ਬੋਰਨ ਆ, ਉਹ ਚਾਹੁੰਦੇ ਆ ਵੀ ਅਸੀਂ ਪੰਜਾਬੀ ਸਿੱਖਣੀ ਆ, ਉਹਨਾਂ ਲਈ ਵੀ ਇੱਥੇ ਕਲਾਸਾਂ ਚੱਲਦੀਆਂ ਰਹਿੰਦੀਆਂ, ਜੋ ਕਿ ਵੀਕਐਂਡ 'ਤੇ ਹੁੰਦੀਆਂ। ਸ਼ਨੀਵਾਰ ਅਤੇ ਐਤਵਾਰ ਨੂੰ ਇੱਥੇ ਬੱਚਿਆਂ ਲਈ ਕਲਾਸਿਸ ਵੀ ਮੁਹੱਈਆ ਕਰਾਉਂਦੇ ਆ। ਇਹਨਾਂ ਨੇ ਟੀਚਰ ਇੱਕ ਪ੍ਰੋਪਰ ਰੱਖਿਆ ਹੋਇਆ, ਜੋ ਕਿ ਸਿੱਖਧਾਰੀ ਆ, ਅੰਮ੍ਰਿਤ ਛਕਿਆ ਹੋਇਆ ਉਹਨਾਂ ਦਾ ਮੈਡਮ ਦਾ, ਅਤੇ ਉਹ ਸੁਬਾਹ ਆਉਂਦੇ ਆ, ਸ਼ਾਮ ਤੱਕ ਬੱਚਿਆਂ ਨੂੰ ਪੰਜਾਬੀ ਦੀਆਂ ਕਲਾਸਾਂ ਸਿਖਾਉਂਦੇ ਆ, ਬੱਚਿਆਂ ਨੂੰ ਪੰਜਾਬੀ ਨਾਲ, ਗੁਰਮੁਖੀ ਭਾਸ਼ਾ ਨਾਲ ਜੋੜਦੇ ਨੇ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਅੱਜ ਦੇ ਗੁਰਪੁਰਬ ਬਾਰੇ। ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਗੁਰਪੁਰਬ ਆ ਜੀ ਅੱਜ। ਸਮੂਹ ਸਾਧ ਸੰਗਤਾਂ ਨੂੰ, ਦੁਨੀਆ ਦੇ ਵਿੱਚ ਜਿੱਥੇ ਵੀ ਤੁਸੀਂ ਵੱਸਦੇ ਹੋ, ਜਿੱਥੇ ਵੀ ਬੈਠੇ ਤੁਸੀਂ ਮੈਨੂੰ ਦੇਖ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਗੁਰੂ ਨਾਨਕ ਦੇਵ ਜੀ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਰਾਏ ਭੋਏ ਦੀ ਤਲਵੰਡੀ, ਜੋ ਕਿ ਹੁਣ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਸਥਿਤ ਆ ਜੀ, ਉੱਥੇ ਹੈ। ਬਚਪਨ ਤੋਂ ਹੀ ਗੁਰੂ ਜੀ ਦਾ ਮਨ ਪਰਮਾਤਮਾ ਦੀ ਭਗਤੀ ਵਿੱਚ ਲੱਗਾ ਰਹਿੰਦਾ ਹੁੰਦਾ ਸੀ। ਉਹਨਾਂ ਨੇ ਸਾਰਿਆਂ ਨੂੰ ਇਹ ਚੀਜ਼ ਸਿਖਾਈ ਆ ਕਿ ਨਾ ਕੋਈ ਹਿੰਦੂ ਆ, ਨਾ ਕੋਈ ਮੁਸਲਮਾਨ ਆ, ਹਮ ਸਾਰੇ ਇੱਕ ਆਮ ਜਿਹੇ ਇਨਸਾਨ ਆ, ਸਾਰੇ ਉਸ ਪਰਮਾਤਮਾ ਦੇ ਸਾਜੇ ਹੋਏ ਆ, ਉਹਦੀ ਸਿਰਜਣਾ ਜੀ। ਗੁਰੂ ਨਾਨਕ ਦੇਵ ਜੀ ਨੇ ਸਾਰੀ ਦੁਨੀਆ ਵਿੱਚ ਚਾਰ ਉਦਾਸੀਆਂ ਕਰੀਆਂ ਜੀ। ਇੰਡੀਆ, ਤਿੱਬਤ, ਮੱਕਾ, ਬਗਦਾਦ ਤੱਕ ਜਾ ਕੇ ਉਹਨਾਂ ਨੇ ਇਹੀ ਸੁਨੇਹਾ ਦਿੱਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ। ਉਹਨਾਂ ਦੀ ਸਿੱਖਿਆ ਦੇ ਤਿੰਨ ਮੀਲ ਪੱਥਰ ਸੀਗੇ ਜੀ। ਪਹਿਲਾ ਸੀਗਾ ਕਿਰਤ ਕਰੋ, ਮਤਲਬ ਇਮਾਨਦਾਰੀ ਨਾਲ ਆਪਣਾ ਕੰਮ ਕਰੋ, ਵੰਡ ਕੇ ਛਕੋ। ਜਿਹੜਾ ਤੁਸੀਂ ਕਮਾਈ ਕਰਕੇ ਪੈਸੇ ਲਿਆਉਂਦੇ ਹੋ, ਉਹਨੂੰ ਵੰਡ ਕੇ ਛਕੋ ਸਾਰਿਆਂ ਦੇ ਵਿੱਚ, ਤੇ ਨਾਮ ਜ਼ਰੂਰ ਜਪੋ, ਸਦਾ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਹੋ। ਉਹਨਾਂ ਦੀਆਂ ਬਾਣੀਆਂ ਅੱਜ ਵੀ ਸਾਨੂੰ ਸਹੀ ਰਾਸਤਾ ਦਿਖਾਉਂਦੀਆਂ ਨੇ। ਉਹੀ ਗੁਰਬਾਣੀ ਅਸੀਂ ਸਿੱਖ ਸਪਿਰਚੁਅਲ ਸੈਂਟਰ ਵਿੱਚ ਰੋਜ਼ ਸੁਣਦੇ ਹਾਂ ਜੀ। ਤੇ ਜਿਹੜੇ ਕੈਨੇਡਾ ਵਿੱਚ ਰਹਿਣ ਵਾਲੇ ਸਿੱਖ ਭਾਈਚਾਰੇ ਦੇ ਲੋਕ ਨੇ, ਉਹਨਾਂ ਲਈ ਇਹ ਗੁਰਦੁਆਰਾ ਇੱਕ ਬਹੁਤ ਵੱਡਾ ਇੱਕ ਸਪਿਰਚੁਅਲ ਸੈਂਟਰ, ਮਤਲਬ ਆਤਮਾ ਨੂੰ ਪਰਮਾਤਮਾ ਨਾਲ ਜੋੜਨ ਵਾਲਾ ਕੇਂਦਰ ਬਣ ਚੁੱਕਿਆ ਜੀ। ਜਦੋਂ ਕਿਸੇ ਨੂੰ ਵੀ ਪਿੰਡ ਦੀ ਯਾਦ ਆਉਂਦੀ ਆ, ਕੰਨਾਂ ਵਿੱਚ ਵੱਜਦੇ ਪਿੰਡ ਵਾਲੇ ਸਪੀਕਰ ਸੁਣਦੇ ਆ ਵੀ ਹਾਂਜੀ, ਸਾਨੂੰ ਪਿੰਡ ਦੀ ਯਾਦ ਆਈ, ਸਾਨੂੰ ਸੁਬਾਹ ਅੰਮ੍ਰਿਤ ਵੇਲਾ ਯਾਦ ਆਇਆ, ਜਾਂ ਸ਼ਾਮ ਦੇ ਟਾਈਮ ਰਹਿਰਾਸ ਸਾਹਿਬ ਦਾ ਟਾਈਮ ਸਾਨੂੰ ਯਾਦ ਆਇਆ, ਉਹ ਇੱਥੇ ਗੁਰਦੁਆਰਾ ਸਾਹਿਬ ਆ ਜਾਂਦੇ ਨੇ, ਨਾਲ ਦੀ ਨਾਲ ਗੁਰਬਾਣੀ ਸੁਣਦੇ ਆ ਤੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਤੇ ਮਨ ਨੂੰ ਬਹੁਤ ਜ਼ਿਆਦਾ ਇੱਥੇ ਆ ਕੇ ਸਕੂਨ ਮਿਲਦਾ ਜੀ। ਇੱਥੇ ਵਿਸ਼ੇਸ਼ ਤਰ੍ਹਾਂ ਦੇ ਧਾਰਮਿਕ ਸਮਾਗਮ ਵੀ ਔਰਗਨਾਈਜ਼ ਇਹ ਟਾਈਮ ਟੂ ਟਾਈਮ ਕਰਾਉਂਦੇ ਰਹਿੰਦੇ ਆ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਉਣਗੇ ਇਹ, ਉਸ ਤੋਂ ਬਾਅਦ ਅੱਗੇ ਨਵੇਂ ਸਾਲ 'ਤੇ ਮਾਘੀ ਦਾ ਪ੍ਰੋਗਰਾਮ ਆਜੂ ਜੀ, ਫਿਰ ਵਿਸਾਖੀ ਦਾ ਪ੍ਰੋਗਰਾਮ ਆ ਜਾਂਦਾ ਅਤੇ ਦੀਵਾਲੀ ਵੀ ਇੱਥੇ ਬਹੁਤ ਹੀ ਜ਼ਿਆਦਾ ਸ਼ਰਧਾ ਨਾਲ ਧੂਮ ਧਾਮ ਨਾਲ ਮਨਾਈ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਦੇ ਜੀਵਨ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਸਿਰਫ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਨਹੀਂ, ਸਗੋਂ ਇੱਕ ਚੰਗੇ ਜੀਵਨ ਵਿੱਚ, ਇੱਕ ਚੰਗੀ ਸਿੱਖਿਆ ਵਿੱਚ ਆਪਣਾ ਸਾਰਾ ਕੁਛ ਗ੍ਰਹਿਣ ਕਰਨ ਤੋਂ ਬਾਅਦ ਇਹ ਆਪਣੀ ਜੀਵਨ ਦੇ ਵਿੱਚ ਉਹ ਚੀਜ਼ਾਂ ਜ਼ਰੂਰ ਲੈ ਕੇ ਆਉਣੀਆਂ ਚਾਹੀਦੀਆਂ ਜਿਹਦੇ ਨਾਲ ਆਪਣਾ ਜਿਹੜਾ ਜੀਵਨ ਆ ਉਹ ਚੇਂਜ ਹੁੰਦਾ। ਇੱਦਾਂ ਦੀਆਂ ਹੋਰ ਵੀ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸਿੱਖ ਸਪਿਰਚੁਅਲ ਸੈਂਟਰ ਵਰਗੀਆਂ, ਆਪਾਂ ਨੂੰ ਯਾਦ ਕਰਾਉਂਦੀਆਂ ਰਹਿੰਦੀਆਂ ਟਾਈਮ ਟੂ ਟਾਈਮ ਕਿ ਆਪਾਂ ਨੂੰ ਸੱਚੀ ਸਿੱਖੀ ਨਾਲ, ਸੱਚੀ ਸੇਵਾ ਨਾਲ ਅਤੇ ਉਸ ਵਾਹਿਗੁਰੂ ਪਰਮਾਤਮਾ ਦੇ ਸਿਮਰਨ ਨਾਲ ਜ਼ਰੂਰ ਜੁੜਨਾ ਚਾਹੀਦਾ। ਅਤੇ ਜਿੰਨੇ ਵੀ ਮੇਰੇ ਵੀਰ ਭਾਈ, ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ ਇਸ ਗੁਰਦੁਆਰਾ ਸਾਹਿਬ ਟੋਰਾਂਟੋ ਦੇ ਨੇੜੇ ਰਹਿੰਦੇ ਆ, ਉਹ ਜ਼ਰੂਰ ਇੱਕ ਵਾਰ ਇੱਥੇ ਆ ਕੇ ਮੱਥਾ ਟੇਕਿਓ ਅਤੇ ਆਪਦੇ ਜ਼ਿੰਦਗੀ ਨੂੰ ਸਫਲਾ ਜ਼ਰੂਰ ਕਰਿਓ। ਤੁਹਾਡੇ ਮਨ ਨੂੰ ਜ਼ਰੂਰ ਸ਼ਾਂਤੀ ਮਿਲੂਗੀ। ਮੈਂ ਗਰੰਟੀ ਨਾਲ ਕਹਿ ਸਕਦਾ, ਤੁਸੀਂ ਜਦੋਂ ਵੀ ਇੱਥੋਂ ਮੱਥਾ ਟੇਕ ਕੇ ਵਾਪਸ ਆਪਣੇ ਘਰ ਨੂੰ ਜਾਓਗੇ ਤਾਂ ਤੁਹਾਡਾ ਦਿਲ ਬੜੇ ਸਕੂਨ ਨਾਲ ਭਰ ਜਾਵੇਗਾ ਜੀ। ਵੀਡੀਓ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਹਰ ਇੱਕ ਵੀਰ ਭਾਈ ਤੱਕ ਹਰ ਇੱਕ ਦੇਸ਼ ਵਿੱਚ ਜ਼ਰੂਰ ਪਹੁੰਚ ਸਕੇ।
ਤੇ ਲਾਸਟ 'ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਜ਼ਰੂਰ ਹਾਜ਼ਰੀ ਲਵਾਇਓ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰੇ, ਤੁਸੀਂ ਜ਼ਿੰਦਗੀ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੇ ਹੋਰ ਵੀ ਬੁਲੰਦੀਆਂ ਨੂੰ ਛੂਹੋ। ਇਸੇ ਹੀ ਅਰਦਾਸ ਨਾਲ ਅੱਜ ਦੀ ਵੀਡੀਓ ਦੀ ਸਮਾਪਤੀ ਕਰਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਨਕ ਜੋ ਗੁਰ ਸੇਵੈ ਆਪਣਾ।